ਸਵਾਗਤ ਹੈ ਜੀ ਸਾਰਿਆਂ ਦਾ Punjabia da kitchen 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਬਣਾਵਾਂਗੇ ਚੁੱਲ੍ਹੇ ਉੱਤੇ ਸਾਗ ਤੇ ਪਾਣੀ ਗਰਮ ਹੋਣ ਵਾਸਤੇ ਰੱਖ ਲਵਾਂਗੇ। ਇੱਥੇ ਆਪਾਂ ਸਾਗ ਲਿਆ ਹੋਇਆ ਏ ਤੇ ਸਾਗ ਨੂੰ ਆਪਾਂ ਸ਼ਾਮ ਨੂੰ ਹੀ ਛਿੱਲ ਲਿਆ ਸੀਗਾ ਤੇ ਪਾਲਕ ਨੂੰ ਵੀ ਚੁਣ ਕੇ ਸਾਫ਼ ਕਰ ਲਿਆ ਸੀਗਾ ਤੇ ਦਿਨੇ ਆਪਾਂ ਜਦੋਂ ਇਹਨੂੰ ਧੋ ਕੇ ਤੇ ਇਸ ਤਰੀਕੇ ਨਾਲ ਆਪਾਂ ਟੱਬ ਵਿੱਚ ਪਾ ਲਿਆ ਸੀਗਾ। ਹੁਣ ਆਪਾਂ ਦੱਸਦੇ ਹਾਂ ਜੀ ਕਿੰਨਾ ਕੁ ਸਾਗ ਲਿਆ ਹੋਇਆ ਏ ਤੇ ਕਿੰਨੀ ਕੁ ਪਾਲਕ ਲਈ ਹੋਈ। ਆਪਾਂ ਨਾਲ ਲਈ ਮੇਥੀ ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਧਨੀਆ ਤੇ ਇੰਨਾ ਕੁ ਹੀ ਸਾਗ ਲਿਆ ਹੋਇਆ ਹੈ। ਤੇ ਹੁਣ ਆਪਾਂ ਇਹਨੂੰ ਦਾਤਰੀ ਦੇ ਨਾਲ ਕੱਟ ਕਰ ਲਵਾਂਗੇ। ਤੇ ਇਹ ਬਿਲਕੁਲ ਮੇਰੀ ਮੰਮੀ ਦਾ ਤਰੀਕਾ ਹੈ, ਮੇਰੀ ਮੰਮੀ ਦਾਤਰੀ ਦੇ ਨਾਲ ਸਾਗ ਨੂੰ ਕੱਟ ਕੇ ਪਾਉਂਦੀ ਹੁੰਦੀ ਸੀਗੀ। ਸਾਗ ਜਿਹੜਾ ਬਿਲਕੁਲ ਇਸੇ ਤਰੀਕੇ ਨਾਲ ਹੀ ਬਣਾਉਂਦੇ ਹੁੰਦੇ ਸੀ। ਤੇ ਹੁਣ ਆਪਾਂ ਪਾਣੀ ਜਿਹੜਾ ਗਰਮ ਹੋ ਚੁੱਕਾ, ਉਹਦੇ ਵਿੱਚ ਸਾਗ ਪਾਈ ਜਾਵਾਂਗੇ। ਜਿੰਨਾ ਆਪਾਂ ਨਾਲ ਹੀ ਕਟਿੰਗ ਕਰੀ ਜਾਣਾ ਤੇ ਨਾਲ ਹੀ ਅਸੀਂ ਸਾਗ ਨੂੰ ਪਾਈ ਜਾਣਾ ਹੈ। ਤੇ ਸਾਗ ਨੂੰ ਅਸੀਂ ਪਹਿਲਾਂ ਹੁਣ ਸਾਰਾ ਪਾ ਲਵਾਂਗੇ, ਉਸ ਤੋਂ ਬਾਅਦ ਆਪਾਂ ਕੱਟ ਕਰਾਂਗੇ ਜੀ ਪਾਲਕ। ਤੇ ਹੁਣ ਆਪਾਂ ਪਾਲਕ ਵੀ ਇਸੇ ਤਰੀਕੇ ਨਾਲ, ਸਾਗ ਜਿਹੜਾ ਬਿਲਕੁਲ ਬਰੀਕ ਕੱਟਣਾ ਹੈ, ਮੋਟਾ ਨਹੀਂ ਕੱਟਣਾ, ਆਪਾਂ ਬਰੀਕ ਬਰੀਕ ਕੱਟ ਕਰ ਲਵਾਂਗੇ ਸਾਗ ਨੂੰ। ਇਹ ਪੰਜਾਬੀਆਂ ਦੀ ਖਾਸ ਪਸੰਦ ਸਾਗ ਹੀ ਹੁੰਦਾ ਹੈ। ਤੇ ਹੁਣ ਆਪਾਂ ਪਾਲਕ ਨੂੰ ਵੀ ਕੱਟ ਕਰਕੇ ਪਾ ਲਵਾਂਗੇ। ਵੈਸੇ ਤਾਂ ਇਹ ਚੁੱਲ੍ਹੇ ਗੈਸ ਉੱਪਰ ਵੀ ਬਣ ਜਾਂਦਾ ਹੈ। ਹੁਣ ਅਸੀਂ ਨਾਲ ਹੀ ਧਨੀਆ ਤੇ ਮੇਥੀ ਨੂੰ ਵੀ ਕੱਟ ਕਰ ਲਵਾਂਗੇ, ਪਰ ਜਿਹੜਾ ਚੁੱਲ੍ਹੇ 'ਤੇ ਬਣਦਾ ਬਹੁਤ ਟੇਸਟੀ ਬਣਦਾ। ਥੋੜ੍ਹੀ ਜਿਹੀ ਹਰੀਆਂ ਮਿਰਚਾਂ ਪਾਵਾਂਗੇ, ਨਾਲ ਹੀ ਥੋੜ੍ਹਾ ਜਿਹਾ ਲਸਣ ਪਾਵਾਂਗੇ। ਇਹਦੇ ਨਾਲ ਸਾਗ ਦਾ ਜਿਹੜਾ ਸਵਾਦ ਬਹੁਤ ਵਧੀਆ ਹੁੰਦਾ ਹੈ ਸਾਗ ਦਾ। ਤੇ ਹੁਣ ਆਪਾਂ ਤਿੰਨ ਚਮਚੇ ਜਿਹੜੇ ਨਮਕ ਪਾਵਾਂਗੇ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਇਸੇ ਤਰੀਕੇ ਨਾਲ ਰਿੰਨਦੇ ਰੱਖ ਰੱਖ ਦੇਣਾ ਜਿਹੜਾ ਤਾਂ ਕਿ ਉਹ ਰਿੱਝਦਾ ਰਵੇ। ਤੇ ਬਸ ਥੋੜ੍ਹਾ ਟਾਈਮ ਵਿੱਚ ਆ ਕੇ ਅਸੀਂ ਇਹਨੂੰ ਇਸ ਤਰੀਕੇ ਨਾਲ ਚੈੱਕ ਕਰ ਲੈਣਾ ਹੈ ਤੇ ਘੋਟਣਾ ਇੱਕ ਦੋ ਵਾਰੀ ਲਗਾਉਂਦੇ ਰਵਾਂਗੇ ਵਿੱਚ ਵਾਰ ਇਹਨੂੰ। ਤੇ ਬਾਕੀ ਅਸੀਂ ਸਾਗ ਸਵੇਰ ਦੇ ਦਸ ਵਜੇ ਦਾ ਧਰਿਆ ਸੀ ਤੇ ਚਾਰ ਵਜੇ ਆਪਾਂ ਸਾਗ ਨੂੰ ਜਿਹੜਾ ਘੁੱਟ ਲੱਗੇ ਆ। ਬਿਲਕੁਲ ਸਾਰਾ ਦਿਨ ਸਾਡਾ ਸਾਗ ਤੇ ਲੱਗ ਚੁੱਕਾ ਸੀਗਾ ਅੱਜ। ਤੇ ਹੁਣ ਆਪਾਂ ਇਹਨੂੰ ਕਣਕ ਦੇ ਆਟੇ ਦੇ ਨਾਲ ਘੋਟਾਂਗੇ। ਤੁਸੀਂ ਚਾਹੋ ਤੇ ਮੱਕੀ ਦੇ ਆਟੇ ਨਾਲ ਵੀ ਘੋਟ ਸਕਦੇ ਹੋ, ਵੇਸਣ ਦੇ ਨਾਲ ਵੀ ਘੋਟ ਸਕਦੇ ਹੋ, ਤੇ ਸਾਡੇ ਕੋਲ ਹੈ ਨਹੀਂ ਸੀ, ਆਪਾਂ ਹੁਣ ਇਹਨੂੰ ਆਟੇ ਦੇ ਨਾਲ ਹੀ ਘੋਟਾਂਗੇ। ਤੇ ਅਸੀਂ ਉਹਨੂੰ ਘੋਟਣਾ ਜਿਹੜਾ ਉਹ ਚੰਗੇ ਤਰੀਕੇ ਨਾਲ ਲਗਾ ਲਵਾਂਗੇ ਤਾਂ ਜੋ ਆਟੇ ਦੀਆਂ ਵਗੈਰਾ ਗੰਢਾਂ ਵਿੱਚ ਨਾ ਰਹਿਣ। ਤੁਸੀਂ ਦੇਖ ਸਕਦੇ ਹੋ ਸਾਗ ਦਾ ਕਲਰ ਕਿੱਡਾ ਵਧੀਆ ਆਇਆ ਤੇ ਨਾਲ ਹੀ ਕਿੰਨਾ ਵਧੀਆ ਘੁੱਟ ਕੇ ਤਿਆਰ ਹੋ ਚੁੱਕਾ ਏ। ਤੇ ਹੁਣ ਆਪਾਂ ਇਹਨੂੰ ਲਾਵਾਂਗੇ ਜੀ ਤੜਕਾ ਇੱਕ ਬਿਲਕੁਲ ਪੰਜਾਬੀ ਸਟਾਈਲ ਹੀ। ਤੇ ਥੋੜ੍ਹਾ ਜਿਹਾ ਪਾਵਾਂਗੇ ਕੜਾਹੀ ਵਿੱਚ ਤੇਲ ਤੇ ਪਹਿਲਾਂ ਪਾਵਾਂਗੇ ਪਿਆਜ਼, ਕਿਉਂਕਿ ਲਸਣ ਆਪਾਂ ਪਹਿਲਾਂ ਹੀ ਵਿੱਚ ਪਾ ਲਿਆ ਸੀਗਾ। ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਆਪਾਂ ਇੱਥੇ ਇਕੱਲੇ ਪਿਆਜ਼ ਲਏ ਹੋਏ ਨੇ, ਥੋੜ੍ਹਾ ਜਿਹਾ ਅਦਰਕ ਤੇ ਥੋੜ੍ਹਾ ਜਿਹਾ ਆਪਾਂ ਲਿਆ।
ਤੇ ਸਾਗ ਬਣ ਕੇ ਹੋ ਚੁੱਕਾ ਹੈ ਜੀ ਤਿਆਰ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਾਗ। ਤੇ ਸਾਡਾ ਸਾਗ ਦੀ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਵੀਡੀਓ ਪਸੰਦ ਆਈ ਤੇ ਇੱਕ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਧੰਨਵਾਦ ਜੀ ਸਾਰਿਆਂ ਦਾ।